ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਆਖਿਰਕਾਰ ਉਹ ਕਿਹੜੇ ਸੰਕੇਤ ਹਨ ਜਿਨ੍ਹਾਂ ਦੇ ਮਿਲਣ ਨਾਲ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਤੁਹਾਡੇ ਤੇ ਪਰਮਾਤਮਾ ਦੀ ਕਿਰਪਾ ਹੋਣ ਵਾਲੀ ਹੈ ਜਾਂ ਹੋ ਰਹੀ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਸਾਰਿਆਂ ਤੇ ਹਮੇਸ਼ਾ ਦੇ ਲਈ ਬਣ ਜਾਵੇ, ਸਰਬੱਤ ਦਾ ਭਲਾ ਹੋ ਜਾਵੇ, ਤੁਹਾਡੇ ਬੱਚਿਆਂ ਤੇ ਕਿਰਪਾ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਤੇ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਪਾਠ ਪੂਜਾ ਕਰਨ ਵਾਲਿਆਂ ਨੂੰ ਇਹਨਾਂ ਸੰਕੇਤਾਂ ਤੋਂ ਕਿਵੇਂ ਪਤਾ ਲੱਗ ਜਾਂਦਾ ਹੈ ਕਿ ਉਹਨਾਂ ਦੀ ਕੀਤੀ ਹੋਈ ਭਜਨ ਬੰਦਗੀ, ਉਹਨਾਂ ਦਾ ਕੀਤਾ ਹੋਇਆ ਪਾਠ ਪੂਜਾ ਨਾਂ ਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨ ਕਮਲਾਂ ਵਿੱਚ ਪ੍ਰਵਾਨ ਹੋ ਚੁੱਕਾ ਹੈ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਉਹਨਾਂ ਸੰਕੇਤਾਂ ਬਾਰੇ ਗੱਲ ਕਰਨੀ ਹੈ ਜਿਨ੍ਹਾਂ ਤੋਂ ਸਾਨੂੰ ਇਹ ਅੰਦਾਜ਼ਾ ਲੱਗ ਸਕਦਾ ਹੈ ਕਿ ਸਾਡਾ ਕੀਤਾ ਹੋਇਆ ਪਾਠ ਸੇਵਾ ਸਫਲ ਹੋ ਚੁੱਕੀ ਹੈ। ਤੇ ਫਿਰ ਆਓ ਜਾਣਦੇ ਹਾਂ ਜੀ, ਤੇ ਵੀਡੀਓ ਨੂੰ ਪੂਰਾ ਹੀ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਾਧ ਸੰਗਤ ਜੀ, ਕਈ ਭੈਣ ਭਰਾ ਇਹ ਸਵਾਲ ਕਰਦੇ ਹਨ ਕਿ ਅਸੀਂ ਰੋਜ਼ਾਨਾ ਹੀ ਅੰਮ੍ਰਿਤ ਵੇਲੇ ਉੱਠਦੇ ਹਾਂ, ਰੋਜ਼ਾਨਾ ਹੀ ਪਾਠ ਕਰਦੇ ਹਾਂ, ਗੁਰੂ ਘਰੇ ਵੀ ਜਾਂਦੇ ਹਾਂ ਤੇ ਸੇਵਾ ਵੀ ਕਰਦੇ ਹਾਂ, ਪਰ ਮਨ ਦੇ ਵਿੱਚ ਕੋਈ ਸਵਾਲ ਆਉਂਦੇ ਹਨ ਕਿ ਮੇਰੀ ਇਹ ਕੀਤੀ ਹੋਈ ਸੇਵਾ, ਮੇਰੀ ਕੀਤੀ ਹੋਈ ਭਜਨ ਬੰਦਗੀ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਪ੍ਰਵਾਨ ਹੋ ਰਹੀ ਹੈ ਜਾਂ ਨਹੀਂ, ਕਿ ਮੇਰੀ ਇਹ ਹਾਜ਼ਰੀ ਸਹੀ ਤਰੀਕੇ ਦੇ ਨਾਲ ਗੁਰੂ ਦੇ ਚਰਨਾਂ ਵਿੱਚ ਲੱਗ ਰਹੀ ਹੈ, ਮੇਰੇ ਤੋਂ ਕਿਤੇ ਕੋਈ ਗਲਤੀ ਤਾਂ ਨਹੀਂ ਹੋ ਰਹੀ। ਖਾਸ ਕਰਕੇ ਜਦੋਂ ਭਜਨ ਬੰਦਗੀ ਕਰਦਿਆਂ ਹੋਇਆਂ, ਸੇਵਾ ਸਿਮਰਨ ਕਰਦਿਆਂ ਹੋਇਆਂ ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਕੋਈ ਕਸ਼ਟ ਆ ਜਾਂਦਾ ਹੈ ਤਾਂ ਉੱਥੇ ਮਨ ਵਿੱਚ ਇੱਦਾਂ ਦੇ ਬੜੇ ਸਵਾਲ ਆਉਂਦੇ ਹਨ ਕਿ ਪਾਠ ਪੂਜਾ ਕਰਦਿਆਂ ਮੇਰੇ ਤੋਂ ਕਿਤੇ ਕੋਈ ਗਲਤੀ ਤਾਂ ਨਹੀਂ ਹੋ ਰਹੀ, ਕਿਤੇ ਇਸ ਕਰਕੇ ਮੇਰੀ ਜ਼ਿੰਦਗੀ ਦੇ ਵਿੱਚ ਕਸ਼ਟ ਦੁੱਖ ਨਾ ਆ ਰਹੇ ਹੋਣ। ਤਾਂ ਸਾਧ ਸੰਗਤ ਜੀ, ਮਹਾਂਪੁਰਖ ਜੀ ਸਮਝਾਉਂਦਿਆਂ ਹੋਇਆਂ ਕਹਿੰਦੇ ਹਨ ਕਿ ਜਦੋਂ ਆਪਾਂ ਗੁਰਬਾਣੀ ਦਾ ਪਾਠ ਕਰਦੇ ਹਾਂ ਤਾਂ ਸਭ ਤੋਂ ਵੱਡੀ ਕਿਰਪਾ ਤਾਂ ਇਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸਾਡੇ ਤੇ ਹੋ ਰਹੀ ਹੁੰਦੀ ਹੈ ਕਿ ਅਸੀਂ ਭਜਨ ਬੰਦਗੀ ਕਰ ਰਹੇ ਹਾਂ, ਸੇਵਾ ਕਰ ਰਹੇ ਹਾਂ। ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਤੋਂ ਬਿਨਾਂ ਸਾਨੂੰ ਕੁਝ ਨਹੀਂ ਮਿਲ ਸਕਦਾ। ਜੇ ਆਪਾਂ ਚਾਹੀਏ ਨਾ ਕਿ ਆਪਾਂ ਆਪਣੀ ਮਰਜ਼ੀ ਦੇ ਨਾਲ ਪਾਠ ਕਰ ਲਈਏ, ਆਪਣੀ ਮਰਜ਼ੀ ਦੇ ਨਾਲ ਸੇਵਾ ਕਰ ਲਾਂਗੇ, ਤਾਂ ਇਹ ਨਹੀਂ ਹੋਣਾ। ਇਹ ਆਪਣਾ ਬਸ ਭੁਲੇਖਾ ਹੈ। ਇਹ ਸਭ ਕੁਝ ਵਾਹਿਗੁਰੂ ਅਕਾਲ ਪੁਰਖ ਦੀ ਮਰਜ਼ੀ ਦੇ ਨਾਲ ਹੀ ਹੋਣਾ ਹੈ। ਉਹਨਾਂ ਦੀ ਖੁਸ਼ੀ ਦੇ ਨਾਲ ਹੀ ਇਹ ਸਭ ਦਾਤਾਂ ਸਾਨੂੰ ਮਿਲੀਆਂ ਹਨ। ਅਤੇ ਜਦੋਂ ਤੁਸੀਂ ਪਾਠ ਪੂਜਾ ਕਰਨਾ ਸ਼ੁਰੂ ਕਰ ਦਿਓ, ਸੇਵਾ ਸਿਮਰਨ ਕਰਨਾ ਸ਼ੁਰੂ ਕਰ ਦਿਓ, ਤਾਂ ਕਦੇ ਵੀ ਪਾਪ ਪੁੰਨ ਵੱਲ ਨਹੀਂ ਜਾਣਗੇ, ਕਿਉਂਕਿ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਇੰਨੇ ਦਿਆਲੂ ਹਨ, ਇੰਨੇ ਕਿਰਪਾਲੂ ਹਨ ਕਿ ਉਹ ਸਾਡੇ ਅੰਦਰ ਦੀ ਭਾਵਨਾ ਨੂੰ ਵੇਖਦੇ ਹਨ। ਉਹ ਸਿਰਫ ਤੇ ਸਿਰਫ ਸਾਡੇ ਅੰਦਰ ਦਾ ਪਿਆਰ ਵੇਖਦੇ ਹਨ।
ਜਦੋਂ ਪ੍ਰੇਮ ਭਾਵਨਾ ਉੱਚੀ ਹੋ ਜਾਂਦੀ ਹੈ, ਫਿਰ ਇਹ ਸ਼ਬਦ ਬਹੁਤ ਥੱਲੇ ਰਹਿ ਜਾਂਦੇ ਹਨ। ਭਾਵੇਂ ਕਿ ਆਪਾਂ ਹਰ ਰੋਜ਼ ਕਹਿੰਦੇ ਹਾਂ ਕਿ ਗੁਰਬਾਣੀ ਦਾ ਪਾਠ ਸਾਨੂੰ ਸ਼ੁੱਧ ਉਚਾਰਨ ਕਰਨਾ ਚਾਹੀਦਾ ਹੈ, ਜੇ ਨਹੀਂ ਆਉਂਦਾ ਤਾਂ ਸਾਨੂੰ ਸ਼ੁੱਧ ਉਚਾਰਨ ਸਿੱਖ ਲੈਣਾ ਚਾਹੀਦਾ ਹੈ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਬਾਣੀ ਦਾ ਸ਼ੁੱਧ ਉਚਾਰਨ ਕਰਨ ਵਾਲੇ ਵੀ ਬੜੇ ਹੀ ਪਿਆਰੇ ਲੱਗਦੇ ਹਨ। ਪਰ ਇਹ ਗੱਲ ਵੀ ਸੱਚ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਲਈ ਸਭ ਤੋਂ ਉੱਤੇ ਪ੍ਰੇਮ ਭਾਵਨਾ ਹੈ। ਜੇ ਸਾਡੇ ਅੰਦਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਲਈ ਪਿਆਰ ਹੈ, ਸੱਚਾ ਹੈ, ਤਾਂ ਉਹ ਭਾਵੇਂ ਅਸੀਂ ਗੁਰੂ ਵਾਹਿਗੁਰੂ ਹੀ ਕਹਿ ਲਈਏ ਤਾਂ ਉਸ ਦੀ ਵੀ ਹਾਜ਼ਰੀ ਸਾਡੇ ਗੁਰੂ ਚਰਨਾਂ ਵਿੱਚ ਲੱਗ ਜਾਵੇਗੀ। ਅਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਫਿਰ ਬੜੇ ਹੀ ਪਿਆਰੇ ਲੱਗਦੇ ਹਾਂ। ਫਿਰ ਸਾਡੇ ਤੋਂ ਕੋਈ ਗਲਤੀ ਵੀ ਹੋ ਜਾਵੇ ਤਾਂ ਪਰਮਾਤਮਾ ਨਾਰਾਜ਼ ਨਹੀਂ ਹੁੰਦੇ, ਉਹ ਸਾਨੂੰ ਆਪਣੇ ਛੋਟੇ ਬੱਚੇ ਜਾਣ ਕੇ ਮਾਫ ਕਰ ਦਿੰਦੇ ਹਨ। ਸਾਡੇ ਤੋਂ ਕੋਈ ਸ਼ਬਦ ਜੇਕਰ ਉੱਪਰ ਥੱਲੇ ਹੋ ਜਾਵੇ ਤਾਂ ਸਤਿਗੁਰ ਪਾਤਸ਼ਾਹ ਨਾਰਾਜ਼ ਨਹੀਂ ਹੁੰਦੇ। ਮੈਨੂੰ ਹੁਣ ਇਹ ਸਾਖੀ ਚੰਗੀ ਤਰ੍ਹਾਂ ਯਾਦ ਨਹੀਂ, ਸ਼ਾਇਦ ਗੁਰੂ ਇਤਿਹਾਸ ਵਿੱਚ ਮਾਈ ਤਾਬੋ ਜੀ ਦਾ ਜ਼ਿਕਰ ਆਉਂਦਾ ਹੈ। ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਮਿਲੇ, ਪਾਤਸ਼ਾਹ ਜੀ ਦੇ ਦਰਸ਼ਨ ਕੀਤੇ, ਤਾਂ ਪਿਆਰ ਦੇ ਵਿੱਚ ਇੰਨਾ ਭਿੱਜ ਗਏ ਕਿ ਪਤਾ ਹੀ ਨਾ ਲੱਗਿਆ ਕਿ ਕੀ ਕਹਿਣਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕੀਤੀ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿ ਮੈਂ ਪਾਪੀ ਹਾਂ, ਤੂੰ ਬਖਸ਼ਣਹਾਰਾ। ਪਰ ਕਹਿੰਦੇ ਹਨ ਕਿ ਮਾਈ ਤਾਬੋ ਜੀ ਪਿਆਰ ਵਿੱਚ ਭਿੱਜ ਕੇ, ਭਾਵਨਾ ਵਿੱਚ ਭਿੱਜ ਕੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੂੰ ਪਾਪੀ, ਮੈਂ ਬਖਸ਼ਣਹਾਰਾ। ਕਹਿੰਦੇ ਲੋਕ ਖੜੇ ਸਿੱਖਾਂ ਨੂੰ ਇਸ ਗੱਲ ਦਾ ਬੜਾ ਹੀ ਗੁੱਸਾ ਲੱਗਿਆ। ਉਹ ਮਾਈ ਨੂੰ ਝੰਜੋੜ ਕੇ ਕਹਿਣ ਲੱਗੇ, ਮਾਈ ਤੂੰ ਇਹ ਕੀ ਬੋਲ ਰਹੀ ਹੈ? ਆਪਣੇ ਸ਼ਬਦ ਵੇਖ ਪਹਿਲਾਂ, ਆਪਣੇ ਸ਼ਬਦ ਸੁਣ। ਪਰ ਕਹਿੰਦੇ ਕਿ ਮੇਰੇ ਸੱਤਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਕਹਿਣ ਲੱਗੇ, ਸਿੱਖੋ ਮਾਈ ਦੇ ਸ਼ਬਦ ਨਾ ਵੇਖੋ, ਇਹਦੇ ਅੰਦਰ ਦੀ ਭਾਵਨਾ ਵੇਖੋ, ਕਿਉਂਕਿ ਅਸੀਂ ਇਹਦੇ ਅੰਦਰ ਦੀ ਭਾਵਨਾ ਤੇ ਮੋਹ ਵੇਖ ਰਹੇ ਹਾਂ। ਇਹ ਪਿਆਰ ਦੇ ਵਿੱਚ ਭਿੱਜ ਕੇ ਬੋਲ ਰਹੀ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਹਰ ਥਾਂ ਤੇ ਸਾਡਾ ਪਿਆਰ ਵੇਖਦੇ ਹਨ, ਸਾਡੇ ਮਨ ਦੀ ਸ਼ਰਧਾ ਵੇਖਦੇ ਹਨ, ਤਾਂ ਕਦੇ ਵੀ ਪਾਪ ਪੁੰਨ ਵੱਲ ਜਾਣਾ ਹੀ ਨਹੀਂ। ਤਾਂ ਮੇਰੇ ਤੋਂ ਆਹ ਗਲਤੀ ਹੋ ਗਈ, ਮੈਨੂੰ ਪਾਪ ਲੱਗੇਗਾ, ਮੈਨੂੰ ਪੁੰਨ ਨਹੀਂ ਲੱਗੇਗਾ। ਸਭ ਤੋਂ ਵੱਡੀ ਗੱਲ ਪਾਠ ਕਰਨਾ, ਭਜਨ ਬੰਦਗੀ ਕਰਨੀ ਤੇ ਸੇਵਾ ਕਰਨੀ, ਆਪਣੇ ਗੁਰੂ ਸਾਹਿਬ ਜੀ ਨੂੰ ਫੋਲੋ ਕਰਨਾ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੇ ਦੱਸੇ ਹੋਏ ਰਾਹ ਤੇ ਚੱਲਣਾ, ਆਪਣੇ ਗੁਰੂ ਦੀ ਗੱਲ ਨੂੰ ਧਿਆਨ ਨਾਲ ਸੁਣ ਕੇ ਸਮਝ ਕੇ ਉਸੇ ਹੀ ਰਾਹ ਤੇ ਚੱਲਣ ਦੀ ਕੋਸ਼ਿਸ਼ ਕਰਨੀ, ਕਿਉਂਕਿ ਗੁਰੂ ਸਾਹਿਬ ਜੀ ਨੇ ਗੁਰਬਾਣੀ ਦੇ ਰਾਹੀਂ ਸਾਨੂੰ ਜੀਵਨ ਜਾਚ ਦੱਸੀ ਹੈ। ਗੁਰੂ ਸਾਹਿਬ ਜੀ ਨੇ ਜੋ ਵੀ ਗੁਰਬਾਣੀ ਦੇ ਰਾਹੀਂ ਸਾਨੂੰ ਸਬਕ ਸਿਖਾਇਆ ਹੈ, ਇਹ ਸਿੱਖਿਆਵਾਂ ਦਿੱਤੀਆਂ ਹਨ, ਆਪਾਂ ਉਹਨਾਂ ਦੇ ਅਨੁਸਾਰ ਹੀ ਚੱਲਣ ਦੀ ਕੋਸ਼ਿਸ਼ ਕਰਨੀ ਹੈ, ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਸਦਾ ਹੀ ਮਿਹਰਬਾਨ ਹੋ ਜਾਣਗੇ।
ਹੁਣ ਗੁਰੂ ਸਾਹਿਬ ਜੀ ਸਾਨੂੰ ਵਾਰ-ਵਾਰ ਕਹਿ ਰਹੇ ਹਨ ਕਿ ਕਿੰਨਾ ਸਪਸ਼ਟ ਤੌਰ ਤੇ ਵੀ ਸਮਝਾ ਰਹੇ ਸਨ ਕਿ ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਾਹੀ ਭਾਈ ਮੀਤ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਪੁੱਤ ਧੀਏ, ਤੂੰ ਕਿਸੇ ਦਾ ਮਾੜਾ ਨਾ ਕਰੀਂ ਤੇ ਨਾ ਹੀ ਸੋਚੀਂ ਤੇ ਨਾ ਹੀ ਵੇਖਣਾ ਹੈ, ਮੈਂ ਤੇਰਾ ਮਾੜਾ ਫਿਰ ਕਦੇ ਨਹੀਂ ਹੋਣ ਦੇਵਾਂਗਾ। ਫਿਰ ਇਹ ਤੋਂ ਵੱਧ ਗਰੰਟੀ ਸਾਨੂੰ ਕੀ ਚਾਹੀਦੀ ਹੈ ਸਾਧ ਸੰਗਤ ਜੀ? ਆਪਾਂ ਨੂੰ ਕੀ ਕਰਨ ਨੂੰ ਕਿਹਾ ਹੈ? ਕੋਈ ਔਖਾ ਕੰਮ ਤਾਂ ਨਹੀਂ ਕਿਹਾ। ਮਨ ਵਿੱਚ ਈਰਖਾ ਹੀ ਕੱਢਣੀ ਹੈ। ਇਹ ਈਰਖਾ ਸਾਡਾ ਖੁਦ ਦਾ ਨੁਕਸਾਨ ਵੀ ਕਰ ਰਹੀ ਹੈ। ਜਿਸ ਬੰਦੇ ਅੰਦਰ ਈਰਖਾ ਵਸ ਜਾਂਦੀ ਹੈ, ਉਸ ਨੂੰ ਖੁਦ ਨੂੰ ਨਹੀਂ ਪਤਾ ਕਿ ਉਹ ਆਪਣਾ ਕਿੰਨਾ ਵੱਡਾ ਨੁਕਸਾਨ ਕਰ ਜਾਂਦਾ ਹੈ। ਉਹ ਤਨ ਮਨ ਧਨ ਦੇ ਪੱਖੋਂ ਪਿੱਛੇ ਰਹਿ ਜਾਂਦਾ ਹੈ, ਕਿਉਂਕਿ ਜਦੋਂ ਆਪਾਂ ਕਿਸੇ ਦੇ ਪ੍ਰਤੀ ਮਨ ਵਿੱਚ ਈਰਖਾ ਰੱਖਦੇ ਹਾਂ ਤਾਂ ਅਸੀਂ ਆਪਣਾ ਸਾਰਾ ਧਿਆਨ ਉਸ ਮਨੁੱਖ ਦੇ ਵਿੱਚ ਲਾ ਦਿੰਦੇ ਹਾਂ ਕਿ ਇਹ ਕੀ ਕਰ ਰਿਹਾ ਹੈ, ਕਿੱਥੇ ਜਾ ਰਿਹਾ ਹੈ ਤੇ ਕਿੱਥੋਂ ਆ ਰਿਹਾ ਹੈ। ਸਾਡੇ ਆਪਣੇ ਵੱਲ ਸਾਡਾ ਧਿਆਨ ਹੀ ਨਹੀਂ ਰਹਿ ਜਾਂਦਾ। ਅਸੀਂ ਉਹਦੀਆਂ ਗਲਤੀਆਂ, ਉਹਦੀਆਂ ਕਮੀਆਂ ਵੇਖਦੇ ਹਾਂ, ਪਰ ਆਪਣੀਆਂ ਨਹੀਂ। ਉਹਦੀ ਕਾਮਯਾਬੀ ਨੂੰ ਵੇਖ ਕੇ ਫਿਰ ਅਸੀਂ ਸੜ ਜਾਂਦੇ ਹਾਂ। ਇੱਧਰ ਸਾਡੇ ਅੰਦਰ ਦੇ ਔਗਣ, ਸਾਡੇ ਅੰਦਰ ਦੀਆਂ ਗਲਤੀਆਂ, ਕਮੀਆਂ ਦਿਨੋਂ ਦਿਨ ਭਾਵੇਂ ਵੱਧਦੀਆਂ ਜਾਣ, ਉਸ ਵੱਲ ਕੋਈ ਧਿਆਨ ਨਹੀਂ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਭ ਤੋਂ ਪਹਿਲਾਂ ਤਾਂ ਸਾਨੂੰ ਆਪਣੇ ਮਨ ਵਿੱਚੋਂ ਈਰਖਾ ਕੱਢਣ ਲਈ ਆਖਿਆ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਰਬੱਤ ਦਾ ਭਲਾ ਕਰਨ ਨੂੰ ਕਿਹਾ ਹੈ। ਤਾਂ ਜਦੋਂ ਵੀ ਆਪਾਂ ਭਜਨ ਬੰਦਗੀ ਕਰਦੇ ਹਾਂ, ਸੇਵਾ ਸਿਮਰਨ ਕਰਦੇ ਹਾਂ, ਤੇ ਜੇਕਰ ਸਾਡੇ ਅੰਦਰ ਇਹ ਬਦਲਾਵ ਆ ਰਹੇ ਹਨ ਤਾਂ ਬਦਲਾਵ ਹੀ ਸੰਕੇਤ ਨਹੀਂ ਹਨ। ਜੇ ਸਾਡੇ ਅੰਦਰ ਇਹ ਬਦਲਾਵ ਆ ਰਹੇ ਹਨ ਤਾਂ ਹੁਣ ਸਾਨੂੰ ਦੂਜਿਆਂ ਦਾ ਚੰਗਾ ਹੁੰਦਾ ਵੇਖ ਕੇ ਮਾੜਾ ਨਹੀਂ ਲੱਗਣਾ ਚਾਹੀਦਾ। ਅਸੀਂ ਦੂਜਿਆਂ ਨੂੰ ਖੁਸ਼ ਹੁੰਦਾ ਵੇਖ ਕੇ ਖੁਸ਼ ਹੋਈਏ। ਜੇਕਰ ਕੋਈ ਦੂਸਰਾ ਮਨੁੱਖ ਕਾਮਯਾਬ ਹੋਇਆ ਤਾਂ ਸਾਨੂੰ ਉਹਦੀ ਕਾਮਯਾਬੀ ਵੇਖ ਕੇ ਖੁਸ਼ੀ ਮਿਲਣੀ ਚਾਹੀਦੀ ਹੈ। ਇਹਦਾ ਮਤਲਬ ਸਾਡੇ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਗਈ ਹੈ। ਗੁਰਬਾਣੀ ਪੜ੍ਹੀਏ, ਸਾਡੇ ਤੇ ਫਿਰ ਗੁਰਬਾਣੀ ਅਸਰ ਜ਼ਰੂਰ ਕਰੇਗੀ। ਅਸੀਂ ਸਹੀ ਰਾਹ ਤੇ ਤੁਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹੀ ਕੰਮ ਕਰਨ ਲਈ ਤਾਂ ਕਿਹਾ ਸੀ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਪੁੱਤਰ, ਜਿਹਨੂੰ ਜੋ ਮਿਲ ਰਿਹਾ ਹੈ ਉਹਦੇ ਕਰਮਾਂ ਦਾ, ਉਹਦੀ ਮਿਹਨਤ ਦਾ ਫਲ ਹੀ ਹੈ ਜੋ ਮਿਲ ਰਿਹਾ ਹੈ। ਕਦੇ ਕਿਸੇ ਦੇ ਨਾਲ ਈਰਖਾ ਨਾ ਕਰੀਂ, ਕਦੇ ਕਿਸੇ ਦੇ ਨਾਲ ਕੋਈ ਮਾੜਾ ਕਰਨ ਦਾ ਯਤਨ ਨਾ ਕਰੀਂ, ਕਿਉਂਕਿ ਤੇਰੇ ਯਤਨਾਂ ਦੇ ਨਾਲ ਕੁਝ ਨਹੀਂ ਹੋਣਾ। ਤੂੰ ਕਿਸੇ ਦਾ ਚੰਗਾ ਕਰ ਸਕਦਾ ਹੈ, ਮਾੜਾ ਨਹੀਂ ਕਰ ਸਕਦਾ। ਜਿਵੇਂ ਆਪਾਂ ਚਾਹ ਕੇ ਵੀ ਕਿਸੇ ਦਾ ਮਾੜਾ ਨਹੀਂ ਕਰ ਸਕਦੇ, ਕਿਉਂਕਿ ਰੱਖਣ ਵਾਲਾ ਸਤਿਗੁਰ ਸੱਚੇ ਪਾਤਸ਼ਾਹ ਆਪ ਬੈਠਾ ਹੈ। ਉਸੇ ਤਰ੍ਹਾਂ ਤੁਸੀਂ ਕਿਸੇ ਦਾ ਭਲਾ ਕਰ ਸਕਦੇ ਹੋ। ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਮਿਹਰ ਭਰਿਆ ਹੱਥ ਫਿਰ ਉਸ ਇਨਸਾਨ ਤੇ ਆਪਣੇ ਆਪ ਹੀ ਬਣ ਜਾਂਦਾ ਹੈ ਤੇ ਉਸ ਦਾ ਚੰਗਾ ਸਮਾਂ ਆ ਜਾਂਦਾ ਹੈ। ਸਭ ਕੁਝ ਮਾਲਕ ਦੀ ਮਰਜ਼ੀ ਦੇ ਨਾਲ ਹੁੰਦਾ ਹੈ। ਇਸ ਕਰਕੇ ਕਦੇ ਵੀ ਕਿਸੇ ਦਾ ਮਾੜਾ ਸੋਚ ਕੇ, ਮਾੜਾ ਕਰਕੇ ਆਪਣੇ ਮਾੜੇ ਕਰਮਾਂ ਨੂੰ ਨਹੀਂ ਵਧਾ ਲੈਣਾ। ਇੱਦਾਂ ਨਾ ਇੱਕ ਛੋਟੀ ਜਿਹੀ ਕਹਾਣੀ ਯਾਦ ਆਈ ਹੈ।
ਭਾਵੇਂ ਕਾਲਪਨਿਕ ਹੀ ਹੋਵੇ, ਪਰ ਕਹਾਣੀ ਦੀ ਸਿੱਖਿਆ ਬੜੀ ਪਿਆਰੀ ਹੈ। ਇੱਦਾਂ ਹੀ ਆਖਦੇ ਹਨ ਕਿ ਇੱਕ ਵਾਰ ਮਨੁੱਖ ਆਪਣੇ ਦੁਨਿਆਵੀ ਕੰਮ ਧੰਦਿਆਂ ਕਰਦਿਆਂ ਚਲਾਣਾ ਕਰ ਗਿਆ। ਕਹਿੰਦੇ ਕਿ ਧਰਮਰਾਜ ਦੀ ਕਚਹਿਰੀ ਵਿੱਚ ਉਸ ਨੂੰ ਪੇਸ਼ ਕੀਤਾ ਗਿਆ। ਧਰਮਰਾਜ ਨੇ ਕਿਹਾ ਕਿ ਇਹਦਾ ਲੇਖਾ ਜੋਖਾ ਕੱਢੋ, ਵੇਖੋ ਇਹ ਧਰਤੀ ਦੇ ਉੱਤੇ ਕੀ ਕੰਮ ਕਰਕੇ ਆਇਆ ਹੈ। ਤਾਂ ਜਦੋਂ ਉਹਦਾ ਲੇਖਾ ਜੋਖਾ ਕੱਢਿਆ ਤੇ ਵੇਖਿਆ ਕਿ ਕੋਈ ਵੀ ਪਾਠ ਪੂਜਾ ਨਹੀਂ ਕੀਤੀ, ਇਹਨੇ ਕੋਈ ਭਜਨ ਬੰਦਗੀ ਨਹੀਂ ਕੀਤੀ, ਬਸ ਦੁਨਿਆਵੀ ਕੰਮ ਹੀ ਕਰਦਾ ਰਿਹਾ। ਫਿਰ ਇਹਦੇ ਕਰਮਾਂ ਵਿੱਚ ਪੁੰਨ ਬੋਲਦੇ ਹਨ ਜਾਂ ਪਾਪ ਬੋਲਦੇ ਹਨ? ਉਹਨੇ ਪੁੰਨਾਂ ਦੇ ਆਧਾਰ ਤੇ ਇਹਨੂੰ ਸਵਰਗ ਮਿਲਣਾ ਹੈ ਜਾਂ ਨਰਕ? ਅਸੀਂ ਉਹ ਭੇਜ ਨਹੀਂ ਸਕਦੇ ਉੱਦਾਂ। ਉਹਨਾਂ ਨੇ ਕਿਹਾ ਕਿ ਮਹਾਰਾਜ, ਸਾਨੂੰ ਤਾਂ ਕੁਝ ਵੀ ਸਮਝ ਨਹੀਂ ਆ ਰਹੀ। ਪਾਠ ਪੂਜਾ ਭਜਨ ਬੰਦਗੀ ਇਹਨੇ ਕੀਤੀ ਨਹੀਂ, ਪਰ ਇਹਨੇ ਵਾਹੀ ਖਾਤੇ ਵਿੱਚ ਪੁੰਨ ਬੋਲ ਰਹੇ ਹਨ। ਧਰਮਰਾਜ ਨੇ ਕਿਹਾ, ਬਈ ਖਾਤਾ ਮੇਰੇ ਕੋਲ ਲੈ ਕੇ ਆਓ। ਧਰਮਰਾਜ ਨੇ ਆਪ ਚੈੱਕ ਕੀਤਾ। ਧਰਮਰਾਜ ਨੇ ਉਸ ਮਨੁੱਖ ਨੂੰ ਪੁੱਛਿਆ ਕਿ ਭਾਈ, ਸਹੀ ਸਹੀ ਦੱਸ, ਤੂੰ ਧਰਤੀ ਤੇ ਜਾ ਕੇ ਕੀ ਕੰਮ ਕਰਕੇ ਆਇਆ ਹੈ? ਕਿੰਨਾ ਕੁ ਪਰਮਾਤਮਾ ਦਾ ਨਾਮ ਜਪਿਆ? ਕਹਿੰਦੇ ਉਹ ਮਨੁੱਖ ਕਹਿਣ ਲੱਗਾ ਕਿ ਧਰਮਰਾਜ, ਪਰਮਾਤਮਾ ਦਾ ਨਾਮ ਜਪਣ ਦਾ ਤਾਂ ਮੇਰੇ ਕੋਲ ਸਮਾਂ ਹੀ ਨਹੀਂ ਸੀ। ਮੈਂ ਤਾਂ ਆਪਣੇ ਪਰਿਵਾਰਕ ਜ਼ਿੰਮੇਵਾਰੀਆਂ ਹੀ ਨਿਭਾਉਂਦਾ ਰਿਹਾ ਹਾਂ। ਧਰਮਰਾਜ ਨੇ ਕਿਹਾ ਕਿ ਇਹ ਤਾਂ ਨਹੀਂ ਹੋ ਸਕਦਾ ਕਿ ਤੇਰੇ ਤਾਂ ਪੁੰਨ ਹੀ ਬਹੁਤ ਜ਼ਿਆਦਾ ਬੋਲ ਰਹੇ ਹਨ, ਤੂੰ ਤਾਂ ਕੁਝ ਅਜਿਹਾ ਕਰਕੇ ਆਇਆ ਹੈ ਜਿਸ ਕਰਕੇ ਪੁੰਨ ਜ਼ਿਆਦਾ ਕਮਾਏ ਹਨ। ਕਹਿੰਦੇ ਕਿ ਉਹ ਮਨੁੱਖ ਨੇ ਯਾਦ ਕਰਕੇ ਕਿਹਾ ਕਿ ਮੈਂ ਨਾ ਕਦੇ ਕਿਸੇ ਲਈ ਮਾੜਾ ਸੋਚਿਆ, ਨਾ ਕਿਸੇ ਦਾ ਮਾੜਾ ਕੀਤਾ। ਜਦੋਂ ਮੈਂ ਆਪਣੇ ਘਰ ਤੋਂ ਆਪਣੇ ਕੰਮ ਨੂੰ ਜਾਂਦਾ ਸੀ ਤਾਂ ਰਸਤੇ ਵਿੱਚ ਕੁਝ ਕੰਡੇ, ਕੁਝ ਰੋੜੇ ਖਿਲਰੇ ਪਏ ਹੋਏ ਸਨ। ਉਹ ਮੈਂ ਚੁੱਕ ਕੇ ਸਾਈਡ ਤੇ ਲਗਾ ਦਿੰਦਾ ਹੁੰਦਾ ਸੀ ਤਾਂ ਕਿ ਰਾਹੀਆਂ ਦੇ ਪੈਰਾਂ ਵਿੱਚ ਨਾ ਚੁੱਭ ਜਾਣ। ਧਰਮਰਾਜ ਨੇ ਕਿਹਾ, ਬਸ ਪੁੱਤਰ, ਪਰਮਾਤਮਾ ਨੇ ਤੈਨੂੰ ਇਹੋ ਕੰਮ ਕਰਨ ਦੇ ਲਈ ਹੀ ਧਰਤੀ ਤੇ ਭੇਜਿਆ ਸੀ। ਕੰਡੇ ਹੀ ਤਾਂ ਚੁੱਕਣੇ ਸੀ, ਕਿਸੇ ਦਾ ਰਾਹ ਦਾ ਰੋੜਾ ਨਹੀਂ ਸੀ ਬਣਨਾ, ਕਿਸੇ ਦੀ ਰਾਹ ਦੀ ਰੁਕਾਵਟ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਨੀ ਸੀ, ਉਹ ਤੂੰ ਕੀਤਾ। ਇਹ ਤੇਰੇ ਕਰਮਾਂ ਵਿੱਚ ਪੁੰਨ ਬੋਲ ਰਹੇ ਹਨ। ਸੋ ਸਾਧ ਸੰਗਤ ਜੀ, ਇਸ ਛੋਟੀ ਜਿਹੀ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਸਾਨੂੰ ਇਹੋ ਸਮਝਾਇਆ ਹੈ ਕਿ ਜਦੋਂ ਆਪਾਂ ਪਾਠ ਪੂਜਾ ਕਰਦੇ ਹਾਂ, ਭਜਨ ਬੰਦਗੀ ਕਰਦੇ ਹਾਂ, ਇਸੇ ਕਰਕੇ ਹੀ ਕਰਨ ਨੂੰ ਕਿਹਾ ਹੈ। ਜੋ ਸਾਡਾ ਅਸਲੀ ਮਕਸਦ ਪਤਾ ਲੱਗ ਜਾਵੇ ਕਿ ਸਰਬੱਤ ਦਾ ਭਲਾ ਕਰਨਾ ਹੈ, ਭਲਾ ਹੀ ਮੰਗਣਾ ਹੈ ਤੇ ਭਲਾ ਹੀ ਸੋਚਣਾ ਹੈ, ਮਾੜਾ ਨਹੀਂ ਕਰਨਾ, ਤਾਂ ਵੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਕਦੇ ਵੀ ਤੁਹਾਡਾ ਵਾਲ ਵਿੰਗਾ ਨਹੀਂ ਹੋਣ ਦੇਣਗੇ। ਜ਼ਿੰਦਗੀ ਦੇ ਵਿੱਚ ਜਿੰਨੇ ਮਰਜ਼ੀ ਵੱਡੇ ਦੁੱਖ ਆ ਜਾਣ, ਕਿਉਂਕਿ ਉਹ ਜਿਹੜੇ ਦੁੱਖ ਆਪਾਂ ਕਰਮਾਂ ਦੇ ਵਿੱਚ ਲਿਖਾ ਕੇ ਲਿਆਏ ਹਾਂ, ਉਹ ਸਾਨੂੰ ਭੋਗਣੇ ਹੀ ਪੈਣੇ ਹਨ। ਪਰ ਜੇ ਅਸੀਂ ਆਪਣੀ ਜ਼ਿੰਦਗੀ ਵਿੱਚ ਪੁੰਨ ਕਮਾਏ ਹੋਣਗੇ, ਚੰਗੇ ਕਰਮ ਕੀਤੇ ਹੋਣਗੇ, ਤਾਂ ਸਾਡਾ ਪਰਲੋਕ ਸਵਾਰਿਆ ਜਾਵੇਗਾ। ਜ਼ਿੰਦਗੀ ਵਿੱਚ ਆਏ ਕਸ਼ਟ ਰੋਗ ਕਦੋਂ ਬੀਤ ਗਏ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਹੱਥ ਦੇ ਕੇ ਬਚਾ ਲੈਣਾ ਹੈ।
ਸੋ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਚੈਨਲ ਨੂੰ ਲਾਈਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਸਾਧ ਸੰਗਤ ਜੀ, ਕਦੇ ਵੀ ਜਦੋਂ ਤੁਹਾਡੇ ਤੇ ਮਾੜਾ ਸਮਾਂ ਆ ਜਾਵੇ ਤਾਂ ਪਰਮਾਤਮਾ ਨੂੰ ਯਾਦ ਰੱਖਣਾ ਹੈ। ਇਹ ਸੋਚਿਆ ਕਰੋ ਕਿ ਪਰਮਾਤਮਾ ਸ਼ਾਇਦ ਤੁਹਾਡੀ ਪਰਖ ਲੈ ਰਹੇ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।